ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬੇਟੀ ਆ ਜਾ ਵਿੱਚ, ਆ ਜਾ। ਨਹੀਂ ਕੋਲੇ ਕੋਈ ਨਹੀਂ। ਧੰਨ ਧੰਨ ਬਾਬਾ ਗਾਈ ਦੇ ਸਥਾਨ ਤੇ ਬੱਚੇ ਜਿਹੜੇ ਪ੍ਰੈਕਟਿਸ ਕਰਦੇ ਨੇ ਭਾਈ ਸਾਡੇ ਸਰਪੰਚ ਸੁਰਿੰਦਰ ਸਿੰਘ ਜੀ। ਪਹਿਲਾਂ ਬੱਚਿਆਂ ਨੂੰ ਵੰਡ,
ਇਹ ਸੇਵਾ ਮੈਂ ਤਾਂ ਕਹਿੰਦਾ ਪਰਮਾਤਮਾ।
ਬਾਅਦ ਚ ਫਰੂਟ ਵੰਡਦੇ ਨੇ, ਬੱਚਿਆਂ ਦੀ ਹੌਸਲਾ ਅਫਜ਼ਾਈ ਕਰਦੇ ਨੇ। ਕਿਰਪਾ ਕਰ ਭਾਈ। ਨਾਲ ਮੇਜਰ ਸਿੰਘ ਸਾਡੇ ਮੈਂਬਰ ਪੰਚਾਇਤ, ਸਾਡੇ ਬਾਬਨ ਹਰਪ੍ਰੀਤ। ਬਹੁਤੇ ਬੱਚਿਆਂ ਦੇ ਤਾਂ ਮੈਂ ਨਾਂ ਨਹੀਂ ਜਾਣਦਾ ਫਿਰ ਛੋਟੇ। ਕਰਮਜੀਤ ਆ ਜਾ ਉਰੇ।
ਓਏ ਆ ਜਾ ਹੁਣ। ਓਏ ਹਿੱਲਿਆ ਤੂੰ ਯਾਰ।
ਇਹਨੂੰ ਲਿਆ ਨਿੱਕੇ ਜਿਹੇ ਨੂੰ। ਕਿਰਪਾ ਕਰ ਮਹਾਰਾਜ ਸੱਚੇ ਪਾਤਸ਼ਾਹ ਭਾਈ। ਦੇਖੋ ਕਿੰਨੇ ਬੱਚੇ ਨੇ, ਇਹ ਹੌਸਲਾ ਅਫਜ਼ਾਈ ਹੈ ਬੱਚਿਆਂ ਦੀ ਸਿਰਫ। ਬੜੀ ਕਿਰਪਾ ਹੈ ਭਾਈ ਸਾਡੇ ਸਿਆਣੇ ਬੰਦਿਆਂ ਨੂੰ। ਉਹ ਦੇਖੋ ਇੱਕ ਨਿੱਕਾ ਜਿਹਾ ਮੋਰ ਦੇ ਨਾਲ ਕੌਡੀ ਖੇਡਦਾ ਫਿਰਦਾ। ਦੇਖੋ, ਇਹ ਵਿਲੱਖਣਤਾ ਹੈ ਸਾਡੇ ਨਗਰ ਦੀ। ਚੱਲ ਬਈ ਚੱਲ ਭੱਜ ਕੇ, ਸ਼ਾਬਾਸ਼ ਏ। ਦੇਖੋ ਕੋਈ ਬੱਚਾ ਮੋਰ ਨਾਲ ਕੌਡੀ ਖੇਡਦਾ ਦੇਖਿਆ? ਦੇਖ ਲਓ ਕਮਾਲ, ਇਹ ਬਾਬਾ ਗਾਈ ਦਾਸ ਦਾ ਸਥਾਨ ਹੈ। ਇਹੋ ਜਿਹੇ ਸੀਨ ਸੰਗਤ ਦੇ ਕਿਤੇ ਨਹੀਂ ਮਿਲਣੇ ਭਾਈ। ਕਿਰਪਾ ਹੈ ਬਾਬਾ ਗਾਈ ਦਾਸ ਮਹਾਰਾਜ ਦੀ। ਧੰਨ ਧੰਨ ਬਾਬਾ ਗਾਈ ਦਾਸ ਮਹਾਰਾਜ, ਕਿਰਪਾ ਰੱਖਣ ਭਾਈ ਇਹਨਾਂ ਬੱਚਿਆਂ ਤੇ। ਇੱਕਣ ਸੇਵਾ ਕਰਦੇ ਰਹਿਣ ਸਾਡੇ ਨੌਜਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।